ਭਾਈ ਸੰਤੋਖ ਸਿੰਘ ਲਿਖਦੇ, ਕਹਿੰਦੇ, ਇੱਕ ਘੜੀ ਤਬ ਤੁਸ਼ਨ ਰਹਿਓ। ਚੁੱਪ ਰਹੇ ਬਾਦਸ਼ਾਹ, ਚੁੱਪ ਚੁੱਪ ਚੁੱਪ। ਫਿਰ ਮਹਾਰਾਜ ਬੋਲੇ, ਤਬ ਸ੍ਰੀ ਗੁਰੂ ਹਰਗੋਬਿੰਦ ਕਹਿਓ। ਫਿਰ ਪਾਤਸ਼ਾਹ ਬੋਲੇ, ਕਹਿੰਦੇ, ਮਾਈ, ਤੈਨੂੰ ਕਿਸੇ ਜਾਗੇ ਹੋਏ ਨੇ ਜਗਾ ਦਿੱਤਾ, ਤੈਨੂੰ ਕਿਸੇ ਰਾਹ ਪਏ ਨੇ ਰਸਤੇ ਪਾਤਾ। ਇਹ ਭਾਵਨਾ ਤੇ ਵਿਸ਼ਵਾਸ ਦਾ ਰਸਤਾ ਸਿੱਧਾ ਰੱਬ ਦੇ ਘਰ ਜਾਂਦਾ ਹੈ। ਭਾਗਾਂ 'ਚ ਨਾ ਵੀ ਹੋਵੇ ਤੇ ਲਿਖਣਾ ਪੈਂਦਾ ਹੈ, ਜਾਂ ਇੱਕ ਮੰਗਿਆ ਤੇ ਇੱਕ ਦਿੱਤਾ, ਉਹਦਾ ਕੀ ਫਾਇਦਾ? ਸੱਤ ਪੁੱਤਰ ਬਖਸ਼ੇ, ਸੱਤ ਪੁੱਤਰ ਬਖਸ਼ੇ। ਭਾਗਾਂ 'ਚ ਲਿਖ ਦਿੱਤਾ ਹੈ। ਇਹ ਵਿਸ਼ਵਾਸ ਦਾ ਰਸਤਾ ਸਿੱਧਾ ਰੱਬ ਦੇ ਘਰ ਜਾਂਦਾ ਹੈ। ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਪਰਤ ਕੇ ਉਹਦੀ ਔਲਾਦ ਦੇ ਨਾਮ ਤੇ ਪਿੰਡ ਵਸਦੇ ਨੇ ਅੱਜ। ਸਾਧ ਸੰਗਤ, ਇਹ ਹੈ ਵਿਸ਼ਵਾਸ। ਔਰ ਦੂਜੀ ਗੱਲ, ਫਿਰ ਗੁਰੂ ਨੇ ਸਾਡੀ ਮੈਂਟੈਲਿਟੀ ਵੀ ਚੇਂਜ ਕੀਤੀ। ਲੋਕਾਂ ਦਾ ਇਹ ਸੀ ਕਿ ਨਹੀਂ ਜੀ, ਪੁੱਤਰ ਹੀ ਹੋਣਾ ਚਾਹੀਦਾ, ਪੁੱਤਰ ਹੀ ਹੋਣਾ ਚਾਹੀਦਾ। ਕਦੇ ਇਸ ਦੁਨੀਆ ਵਿੱਚ, ਖਾਸ ਕਰਕੇ ਹਿੰਦੁਸਤਾਨ ਵਿੱਚ ਰਿਹਾ ਹੈ, ਜਿਹਦੇ ਧੀ ਹੋ ਜਾਂਦੀ ਸੀ, ਲੋਕ ਜਦੇ ਹੀ ਮਾਰ ਦਿੰਦੇ ਸੀ। ਅੱਜ ਇਹਨੂੰ ਲੋਕ ਹਿੰਦੂ ਸੀਤਾ ਮਾਤਾ ਕਹਿੰਦੇ ਨੇ, ਸੀਤਾ, ਇਹਨੂੰ ਜਨਮ ਤੋਂ ਬਾਅਦ ਘੜੇ 'ਚ ਪਾ ਕੇ ਦੱਬ ਦਿੱਤਾ ਜਦੇ, ਕਿ ਲੜਕੀ ਨਹੀਂ ਹੋਣੀ ਚਾਹੀਦੀ। ਲੜਕੀਆਂ ਹੋ ਰਹੀਆਂ ਸੀ ਵਾਰ-ਵਾਰ। ਕਿਸੇ ਨੇ ਕਿਹਾ, ਹੁਣ ਜੇ ਲੜਕੀ ਹੋਈ, ਘੜੇ 'ਚ ਪਾ ਕੇ ਦੱਬ ਦਿਓ। ਅਗਲੀ ਵਾਰ ਗਰਭ ਘੜੇ ਵਿੱਚ ਪੁੱਤਰ ਹੋਏ, ਉਹ ਲੜਕੀ ਦੱਬ ਦਿੱਤੀ। ਬਾਅਦ 'ਚ ਜਨਕ ਦੇ ਰਾਜ 'ਚ ਸੋਕਾ ਪੈ ਗਿਆ। ਫਿਰ ਉਹ ਰਾਜ ਵਾਹਿਆ ਸੋਨੇ ਦੇ ਹਲ ਨਾਲ, ਉਹ ਘੜਾ ਪੁੱਟਿਆ ਗਿਆ। ਉਹ 'ਚੋਂ ਸੀਤਾ ਜਿਹੜੀ ਘੜੇ 'ਚ ਦੱਬੀ ਸੀ ਨਿਕਲੀ, ਪਰਤ ਕੇ ਉਹਦਾ ਅੱਜ ਲੋਕ ਨਾਮ ਹਿੰਦੂ ਲੈਂਦੇ। ਇਸ ਧਰਤੀ ਉੱਤੇ ਲੋਕ ਧੀਆਂ ਨੂੰ ਨਹੀਂ ਸੀ ਐਕਸੈਪਟ ਕਰਦੇ, ਮਾਰ ਦਿੰਦੇ ਸੀ, ਪੁੱਤਰ ਚਾਹੀਦਾ, ਪੁੱਤਰ ਚਾਹੀਦਾ। ਆ ਪਿੱਛੇ ਜਿਹੇ ਵੀ ਤਾਂ ਭਰੂਣ ਹੱਤਿਆ ਕਿੰਨੀ ਚੱਲਦੀ ਹੈ। ਇੱਕ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਘਰ ਹੈ, ਜਿੱਥੇ ਸਭ ਤੋਂ ਵੱਡੀ ਪਹਿਲਾਂ ਕ੍ਰਾਂਤੀ ਸ਼ੁਰੂ ਹੋਈ। ਪਾਤਸ਼ਾਹ ਨੇ ਥਿਉਰੀ ਵਿੱਚ ਇਹ ਗੱਲਾਂ ਲੋਕਾਂ ਨੂੰ ਕਹੀਆਂ ਪੰਡਤਾਂ ਦੇ ਸਾਹਮਣੇ ਕਿ ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹੋ, ਭੰਡ ਮੂਆ, ਭੰਡ ਭਾਲੀਐ, ਭੰਡ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਪਾਤਸ਼ਾਹ ਨੇ ਵਡਿਆਈ ਦਿੱਤੀ। ਇੱਕ ਗੁਰੂ ਨਾਨਕ ਦੇ ਘਰ ਵਿੱਚ ਹੈ, ਜਿੱਥੇ ਕੱਲਾ ਸਿੰਘਾਂ ਦੀ ਅਰਦਾਸ ਨਹੀਂ ਹੁੰਦੀ, ਵੀ ਸਿੰਘਾਂ ਦੀ ਅਰਦਾਸ ਹੁੰਦੀ ਨਾ, ਨਾਲ ਸ਼ਬਦ ਪੜ੍ਹਿਆ ਜਾਂਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ। ਕੱਲੇ ਸਿੰਘਾਂ ਨੇ ਸ਼ਹਾਦਤਾਂ ਨਹੀਂ ਦਿੱਤੀਆਂ, ਸਿੰਘਣੀਆਂ ਨੇ ਵੀ ਦਿੱਤੀਆਂ। ਬਰਾਬਰ ਪਾਤਸ਼ਾਹ ਨੇ ਮਾਣ ਦਿੱਤਾ ਹੈ ਹਰ ਥਾਂ ਤੇ। ਔਰ ਪੰਜ ਪਿਆਰਿਆਂ ਵਿੱਚ ਵੀ ਮਾਣ ਸਤਿਕਾਰ ਮਿਲਿਆ। ਅੱਜ ਵੀ ਜੇ ਜ਼ਰੂਰਤ ਪਵੇ ਤਾਂ ਬੀਬੀ ਅਗਵਾਈ ਕਰ ਸਕਦੀ ਹੈ ਪੰਥ ਦੀ। ਲੋੜ ਪਵੇ ਪੰਜ ਪਿਆਰਿਆਂ 'ਚ ਵੀ ਲੱਗ ਸਕਦੀ ਹੈ ਅੰਮ੍ਰਿਤਧਾਰੀ ਬੀਬੀ, ਜ਼ਰੂਰਤ ਪੈਣ ਤੇ। ਏਦਾਂ ਦੀ ਕੋਈ ਪਾਬੰਦੀ ਨਹੀਂ ਹੈ।
ਅਸੀਂ ਸੰਕੀਰਤਨਾਂ ਨਾਲ ਬਹੁਤ ਕੁਝ ਸੰਕੋਚ ਕਰਨ ਲੱਗ ਪਏ, ਅਸੀਂ ਕੱਟੜ ਹੋਣ ਲੱਗ ਪਏ ਕਈ ਗੱਲਾਂ। ਇਹ ਪੰਥ ਨੂੰ ਜਦੋਂ ਤੁਸੀਂ ਗਹਿਰਾਈ ਨਾਲ ਸਮਝੋਗੇ, ਪਾਤਸ਼ਾਹ ਨੇ ਬਹੁਤ ਵੱਡਾ ਮਾਣ। ਪੰਜ ਸਿੱਖਾਂ ਦਾ ਗੱਫਾ ਵੰਡਿਆ ਜਾਂਦਾ ਹੈ ਪ੍ਰਸ਼ਾਦ। ਪੰਜ ਸਿੰਘ ਅੰਮ੍ਰਿਤਧਾਰੀ ਨਾ ਹੋਣ ਬੈਠੇ, ਅੰਮ੍ਰਿਤਧਾਰੀ ਬੀਬੀ ਨੂੰ ਪੰਜ ਸਿੰਘਾਂ ਦਾ ਗੱਫਾ ਪ੍ਰਸ਼ਾਦ ਦਿੱਤਾ ਜਾ ਸਕਦਾ ਹੈ। ਇਹ ਮਰਿਆਦਾ ਹੈ। ਇੰਨਾ ਵੱਡਾ ਮਾਣ। ਔਰ ਪਾਤਸ਼ਾਹ ਨੇ ਇਹਨੂੰ ਪ੍ਰੈਕਟੀਕਲ ਲਿਆਂਦਾ, ਪ੍ਰੈਕਟੀਕਲ ਲੈ ਕੇ ਆਂਦਾ। ਜਿਨ੍ਹਾਂ ਧਰਮਾਂ ਵਿੱਚ ਔਰਤ ਨੂੰ ਮਸੀਤੇ ਜਾਵੇ ਤੇ ਪਰਦਾ ਕਰਕੇ ਉਧਰ ਜਾ ਹੀ ਨਹੀਂ ਸਕਦੀ, ਮਸੀਤ ਵਿੱਚ ਨਹੀਂ ਜਾ ਸਕਦੀ। ਹਿੰਦੂਆਂ ਵਿੱਚ ਜੰਜੂ ਨਹੀਂ ਪਹਿਨ ਸਕਦੀ, ਸਿੱਖਾਂ ਵਿੱਚ ਪੂਰਾ ਪਾਤਸ਼ਾਹ ਨੂੰ ਮਾਣ ਦਾ, ਬਰਾਬਰ ਅੰਮ੍ਰਿਤ ਛਕੇਗੀ, ਬਰਾਬਰ। ਕੋਈ ਵੱਖਰਾ ਨਹੀਂ ਅੰਮ੍ਰਿਤ ਛਕਾਇਆ ਜਾਂਦਾ। ਜਿਹੜਾ ਬੰਦਿਆਂ ਨੂੰ ਅੰਮ੍ਰਿਤ ਛਕਾਇਆ ਜਾਣਾ, ਉਹੀ ਬੀਬੀਆਂ ਨੂੰ ਅੰਮ੍ਰਿਤ ਛਕਾਇਆ ਜਾਣਾ। ਸਾਧ ਸੰਗਤ, ਇਹ ਗੁਰੂ ਨੇ ਮਾਣ ਬਰਾਬਰ ਦਿੱਤਾ ਹੈ। ਜਦੋਂ ਪੰਜ ਪਿਆਰਿਆਂ ਨੇ ਅੰਮ੍ਰਿਤ ਦਾ ਬਾਟਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਆਰ ਕਰਾਇਆ, ਮਾਤਾ ਜੀ ਕੋਲੋਂ ਪਤਾਸੇ ਪਵਾ ਕੇ ਮਾਣ ਵਿੱਚ ਭਾਗੀਦਾਰੀ ਦਿੱਤੀ ਬੀਬੀ ਨੂੰ। ਕਿਉਂ? ਔਰਤ ਨਾ ਕੋਈ ਧਰਮ ਵਿੱਚ ਪਾਸੇ ਰਹਿ ਜਾਏ, ਉਹਨੂੰ ਵੀ ਬਰਾਬਰ ਮਾਣ। ਇੱਕ ਛੋਟੀ ਜਿਹੀ ਗੱਲ ਕਹਿ ਕੇ ਮੈਂ ਸਮਾਪਤੀ ਕਰਨੀ, ਸਮਾਂ ਸਮਾਪਤ ਹੋ ਗਿਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਡਰੌਲੀ ਭਾਈ ਰਹੇ। ਡਰੌਲੀ ਭਾਈ ਮੋਗੇ ਵਿੱਚ ਸਥਾਨ ਹੈ। ਜਦੋਂ ਮੋਗੇ ਤੋਂ ਤੁਸੀਂ ਫਿਰੋਜ਼ਪੁਰ ਜਾਓਗੇ ਨਾ, ਰਸਤੇ ਵਿੱਚ ਆਉਂਦਾ ਡਰੌਲੀ ਭਾਈ, ਉੱਥੇ 6-6 ਮਹੀਨੇ ਮਹਾਰਾਜ ਰਹਿੰਦੇ। ਡਰੌਲੀ ਭਾਈ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ। ਔਰ ਜਦੋਂ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ, ਸਭ ਤੋਂ ਵੱਧ ਖੁਸ਼ੀ ਪਤਾ ਕਿਹਨੂੰ ਹੋਈ? ਦਾਦੀ ਨੂੰ। ਦਾਦੀ ਨੂੰ ਖੁਸ਼ੀ ਹੁੰਦੀ ਨਾ, ਦਾਦੀ ਦਾਦਿਆਂ ਨੂੰ, ਅਸੀਂ ਦਾਦੀ ਬਣ ਗਏ, ਮੈਂ ਦਾਦਾ ਬਣ ਗਿਆ, ਇਹ ਖੁਸ਼ੀ ਹੁੰਦੀ। ਸਭ ਤੋਂ ਵੱਧ ਦਾਦੀ ਨੂੰ ਖੁਸ਼ੀ। ਦਾਦੀ ਕੌਣ ਹੈ? ਮਾਤਾ ਗੰਗਾ ਜੀ। ਮਾਤਾ ਗੰਗਾ ਜੀ ਬਹੁਤ ਖੁਸ਼ ਹੋਏ। ਇੱਕ ਤਾਂ ਇਹ ਖੁਸ਼ੀ ਹੈ ਕਿ ਮੈਂ ਦਾਦੀ ਬਣ ਗਈ, ਦੂਜੀ ਖੁਸ਼ੀ ਇਸ ਕਰਕੇ ਜ਼ਿਆਦਾ ਹੈ ਕਿ ਜਿਹੜੇ ਤਾਨੇ ਮਿਹਣੇ ਮੈਂ ਸ਼ਰੀਕੇ ਦੇ ਸੁਣੇ ਨੇ ਕਿ ਗੰਗਾ ਦੇ ਕਿਹੜਾ ਔਲਾਦ ਹੋਣੀ ਹੈ, ਸਭ ਕੁਝ ਸਾਡਾ ਹੀ ਹੋਣਾ ਹੈ, ਇਹ ਤਾਨੇ ਮਿਹਣੇ ਮੈਨੂੰ ਨਹੀਂ ਸੁਣਨੇ ਪਏ। ਜਿਹੜੇ ਮੈਂ ਸੁਣੇ, ਉਹ ਮੇਰੀਆਂ ਨੋਹਾਂ ਨੂੰ ਨਹੀਂ ਸੁਣਨੇ ਪਏ। ਮੇਰੀ ਨੂੰਹ ਦਮੋਦਰੀ ਦੀ ਕੁੱਖ ਨੂੰ ਪਹਿਲੇ ਸਾਲ ਹੀ ਭਾਗ ਲੱਗ ਗਿਆ। ਮੇਰੀਆਂ ਨੋਹਾਂ ਨੂੰ ਇਹ ਤਾਨੇ ਮਿਹਣੇ ਨਹੀਂ ਸੁਣਨੇ ਪਏ। ਬਹੁਤ ਖੁਸ਼ ਹੋਈ, ਪੋਤੇ ਨੂੰ ਚੁੱਕਿਆ, ਮਸਤਕ ਚੁੰਮਿਆ, ਖੁਸ਼ੀ ਵਿੱਚ ਝੋਲੀ 'ਚ। ਛੇਵੇਂ ਪਾਤਸ਼ਾਹ ਆ ਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖੁਸ਼ ਵੇਖ ਕੇ ਨਾ ਮਾਤਾ ਜੀ ਨੂੰ ਕਹਿੰਦੇ, ਤੁਸੀਂ ਦਾਦੀ ਬਣ ਗਏ। ਕਹਿੰਦੇ, ਗੁਰੂ ਹਰਗੋਬਿੰਦ, ਤੁਹਾਨੂੰ ਵਧਾਈ, ਤੁਸੀਂ ਪਿਤਾ ਬਣ ਗਏ। ਪਾਤਸ਼ਾਹ ਨੇ ਬੜੇ ਪਿਆਰ ਨਾਲ ਚਿਹਰਾ ਨਿਹਾਰਿਆ। ਵੇਖ ਕੇ ਫਿਰ ਮਾਤਾ ਗੰਗਾ ਜੀ ਨੂੰ ਹੱਥ ਜੋੜ ਕੇ ਕਿਹਾ, ਕਹਿੰਦੇ, ਪੋਤੇ ਦੀ ਬਹੁਤ ਖੁਸ਼ੀ ਹੈ? ਕਹਿੰਦੇ, ਜੀ ਬਹੁਤ ਖੁਸ਼ੀ ਹੈ। ਕਹਿੰਦੇ, ਫਿਰ ਕੋਈ ਅਸੀਸ ਦਿਓ ਨਾ ਮਾਤਾ ਜੀ, ਜੇ ਅੱਜ ਖੁਸ਼ ਹੋ, ਕੋਈ ਅਸੀਸ ਤਾਂ ਦਿਓ।
ਮਾਤਾ ਨੇ ਕੀ ਅਸੀਸ ਦੇਣੀ ਸੀ? ਮਾਤਾ ਗੰਗਾ ਜੀ ਖੁਸ਼ ਹੋ ਕੇ ਬੋਲੇ, ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ, ਮੇਰਾ ਗੁਰੂ ਨਾਨਕ ਤੇਰੇ ਪੁੱਤਾਂ ਦੀ ਜੋੜੀ ਬਣਾ ਦੇ। ਇਹੀ ਅਸੀਸਾਂ ਹੁੰਦੀਆਂ ਸੀ। ਮੇਰਾ ਗੁਰੂ ਨਾਨਕ ਤੇਰੇ ਪੁੱਤਾਂ ਦੀ ਜੋੜੀ ਬਣਾ ਦੇ। ਪਾਤਸ਼ਾਹ ਚੁੱਪ ਕਰ ਗਏ। ਕਹਿੰਦੇ, ਬਹੁਤ ਛੋਟੀ ਅਸੀਸ ਦਿੱਤੀ ਮਾਤਾ ਜੀ ਤੁਸੀਂ, ਕੋਈ ਵੱਡੀ ਅਸੀਸ ਦਿਓ ਨਾ। ਪੁੱਤਾਂ ਦੀ ਜੋੜੀ ਬਹੁਤ ਛੋਟੀ ਅਸੀਸ ਹੈ, ਕੋਈ ਵੱਡੀ ਅਸੀਸ ਦਿਓ। ਕਹਿੰਦੇ, ਤੁਹਾਡੇ ਘਰ ਦੋ ਦੋ ਪੁੱਤਾਂ ਦੀਆਂ ਜੋੜੀਆਂ ਹੋਣ। ਛੇਵੇਂ ਪਾਤਸ਼ਾਹ ਕਹਿੰਦੇ, ਬਹੁਤ ਛੋਟੀ ਅਸੀਸ, ਬਹੁਤ ਛੋਟੀ ਅਸੀਸ, ਕੋਈ ਹੋਰ ਅਸੀਸ ਦਿਓ, ਕੋਈ ਹੋਰ ਅਸੀਸ ਦਿਓ। ਮਾਤਾ ਜੀ ਸੋਚਣ ਲੱਗ ਪਏ, ਨਾਲ ਸਿੱਖ ਖੜੇ ਹੋਏ, ਸੋਚ ਵੀ ਚਾਰ ਪੁੱਤਾਂ ਦੀ ਅਸੀਸ ਮਿਲ ਗਈ, ਹੁਣ ਇਹ ਤੋਂ ਉੱਪਰ ਕੀ ਚਾਹੀਦਾ ਹੈ? ਮਾਤਾ ਜੀ ਖੁਸ਼ ਹੋ ਕੇ ਬੋਲੇ, ਜਾਓ, ਤੁਹਾਡੇ ਘਰ ਪੰਜ ਪੁੱਤਰ ਹੋਣ, ਪੰਜੇ ਹੀ ਪਰਵਾਨ ਚੜ੍ਹਨ। ਪੰਜ ਹੋਣ, ਪੰਜੇ ਹੀ ਪਰਵਾਨ ਚੜ੍ਹਨ। ਛੇਵੇਂ ਪਾਤਸ਼ਾਹ ਇੰਨੀ ਗੱਲ ਸੁਣ ਕੇ ਵੀ ਚੁੱਪ ਕਰ ਗਏ। ਕਹਿੰਦੇ, ਮਾਤਾ ਜੀ, ਅਸੀਸ ਸਹੀ ਨਹੀਂ ਦਿੱਤੀ, ਛੋਟੀ ਹੈ, ਬਹੁਤ ਛੋਟੀ ਅਸੀਸ ਹੈ। ਮਾਤਾ ਜੀ ਨੇ ਕਿਹਾ, ਪੰਜੇ ਪਰਵਾਨ ਚੜ੍ਹਨ। ਕਹਿੰਦੇ, ਬਹੁਤ ਵੱਡੀ ਗੱਲ ਹੈ, ਚਲੋ ਕਿ ਪੰਚ ਪਰਵਾਨ, ਪੰਚ ਪ੍ਰਧਾਨ, ਪੰਜੇ ਪੁੱਤ ਪਰਵਾਨ ਹੋਣ, ਪਰ ਪੰਜ ਪੁੱਤਾਂ ਦੀ ਅਸੀਸ ਲੈ ਕੇ ਵੀ ਮੈਨੂੰ ਐਂ ਲੱਗਦਾ ਜਿਵੇਂ ਝੋਲੀ ਖਾਲੀ ਹੈ, ਵਿਹੜਾ ਖਾਲੀ ਹੈ, ਮੇਰਾ ਘਰ ਖਾਲੀ ਹੈ, ਮੇਰਾ ਵਿਹੜਾ ਭਰ ਦਿਓ, ਮੇਰੀ ਝੋਲੀ ਭਰ ਦਿਓ। ਪੰਜ ਪੁੱਤਾਂ ਦੀ ਅਸੀਸ ਦੇਣ ਵਾਲੀ ਅੰਮੀਏ, ਇੱਕ ਅਸੀਸ ਮੈਨੂੰ ਸਭ ਤੋਂ ਵੱਡੀ ਦੇ। ਉਹ ਪਤਾ ਕੀ ਹੈ? ਮੇਰਾ ਵਿਹੜਾ ਭਰ ਜਾਏ, ਮੈਨੂੰ ਧੀ ਦੀ ਅਸੀਸ ਦੇ। ਜਿਹਦੇ ਘਰ ਵਿੱਚ ਧੀਆਂ ਹੁੰਦੀਆਂ, ਉਹਦਾ ਵਿਹੜਾ ਭਰ ਜਾਂਦਾ ਹੈ। ਜਿਹਦੇ ਘਰ ਵਿੱਚ ਧੀਆਂ ਹੁੰਦੀਆਂ ਨੇ, ਉਹਦੀ ਝੋਲੀ ਭਰ ਜਾਂਦੀ ਹੈ। ਜਿਹਦੇ ਘਰ ਵਿੱਚ ਧੀ ਹੈ, ਉਹਦਾ ਵਿਹੜਾ ਹਰਿਆ ਭਰਿਆ ਲੱਗਦਾ ਹੈ। ਕਹਿੰਦੇ, ਮਾਂ, ਮੈਨੂੰ ਧੀ ਦੀ ਅਸੀਸ ਦੇ। ਫਿਰ ਮਾਤਾ ਗੰਗਾ ਜੀ ਨੇ ਖੁਸ਼ ਹੋ ਕੇ ਅਸੀਸ ਦਿੱਤੀ, ਜਾਓ, ਗੁਰੂ ਨਾਨਕ ਤੁਹਾਨੂੰ ਧੀ ਦੀ ਦਾਤ ਦੇ, ਧੀ ਦੀ ਦਾਤ ਦੇ। ਛੇਵੇਂ ਪਾਤਸ਼ਾਹ ਦੇ ਘਰ ਫਿਰ ਧੀ ਹੋਈ। ਬਾਬਾ ਗੁਰਦਿੱਤਾ ਜੀ ਤੋਂ ਬਾਅਦ ਧੀ ਦਾ ਜਨਮ, ਸੁਪੁੱਤਰੀ ਦਾ ਜਨਮ ਹੋਇਆ ਬੀਬੀ ਵੀਰੋ ਜੀ ਦਾ। ਉਸ ਤੋਂ ਬਾਅਦ ਫਿਰ ਚਾਰ ਪੁੱਤਰ ਹੋਏ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ, ਬਾਬਾ ਸੂਰਜਮਲ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਚਾਰ ਪੁੱਤਰ ਬਾਅਦ ਵਿੱਚ ਹੋਏ। ਪਹਿਲਾਂ ਮਾਤਾ ਜੀ ਦੀ ਅਸੀਸ ਪੂਰੀ ਹੋਈ, ਪਹਿਲਾਂ ਧੀ ਹੋਈ, ਧੀ ਦਾ ਨਾਮ ਰੱਖਿਆ ਬੀਬੀ ਵੀਰੋ। ਇਹ ਗੁਰਮਤਿ ਵਿੱਚ ਗੁਰੂ ਨੇ ਪ੍ਰੈਕਟੀਕਲ ਲੋਕਾਂ ਨੂੰ ਦਿੱਤਾ ਹੈ ਕਿ ਇਕੱਲੇ ਪੁੱਤ ਹੀ ਨਾ ਮੰਗਦੇ ਰਹੋ ਭਾਈ, ਧੀਆਂ ਨਾਲ ਘਰ ਭਰਦੇ ਨੇ। ਇਸ ਚੀਜ਼ ਦਾ ਫਰਕ ਕੋਈ ਚਿੱਤ ਵਿੱਚ ਨਾ ਰੱਖੇ। ਘਰ ਵਿੱਚ ਔਲਾਦ ਹੋਣੀ ਚਾਹੀਦੀ ਹੈ, ਧੀਆਂ ਨਾਲ ਵੀ ਘਰ ਭਰਦੇ ਨੇ। ਦੇਖੋ, ਅੱਜ ਧੀਆਂ ਦਾ ਜਨਮ ਦਿਨ ਮਨਾ ਰਹੇ।
ਭਾਈ ਪਰਮਿੰਦਰ ਸਿੰਘ ਹੋਰਾਂ ਉਚੇਚੇ ਤੌਰ ਤੇ ਅਖੰਡ ਪਾਠ ਸਾਹਿਬ ਕਰਾਇਆ, ਪ੍ਰੋਗਰਾਮ ਰੱਖਿਆ। ਬੀਬੀ ਕਮਲਜੀਤ ਕੌਰ ਹੋਰਾਂ ਨੇ, ਬੱਚੀ ਹਰਗੁਣ ਕੌਰ, ਬੱਚੀ ਸਰਗੁਣ ਕੌਰ। ਬੱਚੀਆਂ ਨੂੰ ਪਿਆਰ ਕਰੋ, ਲੋਕ ਕਰਦੇ ਨੇ, ਹੋਣਾ ਚਾਹੀਦਾ। ਇਹ ਦੁਨੀਆ ਤੁਹਾਡੇ ਵੱਲ ਵੇਖ ਵੇਖ ਕੇ ਸਿੱਖ ਗਈ ਹੈ। ਹੁਣ punjab 'ਚ ਵੇਖੋ, ਜਿੰਨੀਆਂ ਸਮਾਜ ਸੇਵਕ ਸੰਸਥਾਵਾਂ ਨੇ ਨਾ, ਉਹ ਵੀ ਹੁਣ ਧੀਆਂ ਦੀਆਂ ਲੋਹੜੀਆਂ ਪਾਉਣ ਲੱਗ ਪਏ। ਪਹਿਲਾਂ ਕੌਣ ਪਾਉਂਦਾ ਸੀ? ਹੁਣ ਦਿਨ ਮਨਾਉਣ ਲੱਗ ਪਏ। ਨਹੀਂ ਵੀ ਧੀਆਂ ਵੀ ਬਰਾਬਰ ਹੈ, ਧੀਆਂ ਵੀ ਉਸੇ ਤਰ੍ਹਾਂ, ਧੀਆਂ ਵੀ ਪੁੱਤਾਂ ਵਰਗੀਆਂ। ਪਰ ਇੱਕ ਚੀਜ਼ ਹੈ, ਬਾਣੀ ਨਾਲ ਜੁੜੀਆਂ ਹੋਣ ਧੀਆਂ ਤਾਂ ਪੁੱਤਾਂ ਨਾਲੋਂ ਵੀ 100 ਗੁਣਾ ਚੰਗਾ। ਬਾਣੀ ਨਾਲ ਜੁੜੀਆਂ ਹੋਣ ਧੀਆਂ ਤੇ ਪੁੱਤਾਂ ਨਾਲੋਂ ਵੀ 100 ਦਰਜੇ ਚੰਗੀਆਂ ਨੇ। ਆਪਣੇ ਬੱਚਿਆਂ ਨੂੰ ਬਾਣੀ ਨਾਲ ਜੋੜੋ, ਸ਼ਬਦ ਨਾਲ ਜੋੜੋ। ਜੇ ਤੁਹਾਡੇ ਬੱਚੇ ਸਿੱਖੀ ਨਾਲ ਜੁੜ ਗਏ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਬਣ ਜਾਓਗੇ। ਆਪਣੇ ਬੱਚਿਆਂ ਨੂੰ ਬਾਣੀ ਨਾਲ, ਗੁਰੂ ਦੀ ਨਾਲ ਜੋੜੋ, ਬਾਣੇ ਨਾਲ ਜੋੜੋ, ਫਿਰ ਜੋ ਗੁਰੂ ਕੋਲੋਂ ਮੰਗ ਲਓ ਭਾਵਨਾ ਨਾਲ, ਉਹ ਮਿਲਦਾ। ਦੇਖੋ, ਰੋਜ਼ ਦੋ ਟਾਈਮ ਹਰ ਗੁਰਦੁਆਰੇ ਚੋਂ ਆਵਾਜ਼ ਆਉਂਦੀ ਹੈ, ਸਵੇਰੇ ਸ਼ਾਮ, ਜਿੱਥੇ ਮਰਜ਼ੀ ਹੋਵੇ ਪੂਰੇ ਵਰਲਡ 'ਚ। ਹਰ ਗੁਰੂ ਘਰ ਵਿੱਚੋਂ ਸਵੇਰੇ ਸ਼ਾਮ ਦੋ ਟਾਈਮ ਆਵਾਜ਼ ਆਉਣੀ ਹੈ ਪੂਰੇ ਵਰਲਡ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ। ਉਹ ਕੀ? ਕਿ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ। ਉਹਦੇ ਘਰ ਵਿੱਚ ਸਭ ਕੁਝ ਹੈ, ਮੰਗਣ ਵਾਲੇ 'ਚ ਕਮੀ ਹੋ ਸਕਦੀ। ਮੰਗਣ ਵਾਲੇ 'ਚ ਕਮੀ ਹੈ, ਭਾਵਨਾ ਘਟ ਜਾਂਦੀ ਹੈ, ਵਿਸ਼ਵਾਸ ਘਟ ਜਾਂਦਾ ਹੈ, ਦੁਬਿਧਾ ਵੱਧ ਜਾਂਦੀ ਹੈ। ਲੋਕੀ ਸਾਡੇ ਨਾਲ ਸੰਪਰਕ ਕਰਦੇ ਨੇ ਔਰ ਲੋਕਾਂ ਦੇ ਸਵਾਲ ਹੁੰਦੇ, ਬਾਬਾ ਜੀ ਕਿਸੇ ਨੇ ਕੁਝ ਕੀਤਾ ਹੋਇਆ ਹੈ, ਬਾਬਾ ਜੀ ਪਤਾ ਨਹੀਂ ਕਿਸੇ ਨੇ ਕੰਮ ਬੰਨ੍ਹ ਦਿੱਤਾ ਹੈ। ਇੱਕ ਬੰਦਾ ਮੈਨੂੰ ਫੋਨ ਕਹਿੰਦਾ, ਬਾਬਾ ਜੀ ਸਾਡਾ ਨਾ ਬਾਹਰ ਦਾ ਕੰਮ ਬੰਨ੍ਹਿਆ ਹੋਇਆ। ਮੈਂ ਕਿਹਾ ਬਾਹਰ ਦਾ ਕਿੱਥੇ ਦਾ? ਕਹਿੰਦਾ ਵਿਦੇਸ਼ ਜਾਣਾ ਸੀ, ਬਣਦਾ ਹੀ ਨਹੀਂ ਬਾਬਾ ਜੀ, ਵੀਜ਼ਾ ਹੀ ਨਹੀਂ ਲੱਗਦਾ, ਕਿਸੇ ਨੇ ਬੰਨ੍ਹਿਆ ਹੋਇਆ। ਮੈਂ ਕਿਹਾ ਅੱਛਾ। ਮੈਂ ਕਿਹਾ ਇਦਾਂ ਤਾਂ ਐਤਕੀ ਮੇਰਾ ਵੀ ਨਹੀਂ ਅਮਰੀਕਾ ਦਾ ਲੱਗਾ, ਇਹਦਾ ਮਤਲਬ ਮੇਰਾ ਹੀ ਬੰਨ੍ਹਿਆ ਹੋਇਆ। ਮੈਂ ਐਤਕੀ ਮੇਰਾ ਵੀ ਨਹੀਂ ਸੀ ਲੱਗਾ ਅਮਰੀਕਾ ਦਾ, ਫਿਰ ਇਹਦਾ ਮੈਂ ਮੇਰਾ ਵੀ ਬੰਨ੍ਹਿਆ ਹੋਇਆ। ਜੇ ਇਦਾਂ ਬੰਨ੍ਹਿਆ ਜਾਵੇ, ਟਰੰਪ ਨੂੰ ਨਾ ਬੰਨ੍ਹ ਲਈਏ, ਇਦਾਂ ਬੰਨ੍ਹ ਨਹੀਂ ਹੁੰਦਾ ਭਾਈ। ਇਹ ਤੁਹਾਡੇ ਮਨ ਦਾ ਭੁਲੇਖਾ ਹੈ। ਜੋ ਭਾਗਾਂ 'ਚ ਲਿਖਿਆ ਉਹ ਮਿਲਦਾ ਹੈ। ਹਾਂ, ਭਾਵਨਾ ਬਣਾਓ ਤਾਂ ਭਾਗ ਵੀ ਬਦਲ ਜਾਂਦੇ ਨੇ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ? ਜਿਨ੍ਹਾਂ ਬੰਦਿਆਂ ਨੂੰ ਡਿਪੋਰਟ ਕਰਨ ਦੇ ਆਰਡਰ ਆ ਗਏ ਸੀ ਨਾ, ਮੈਂ ਕੈਨੇਡਾ 'ਚ ਵੇਖਿਆ, ਉਹਨਾਂ ਦੇ ਦੁਬਾਰਾ ਉਹ ਪਰਿਵਾਰਾਂ ਦੇ ਪੱਕੇ ਵੀਜ਼ੇ ਲੱਗੇ ਨੇ, ਜਿਨ੍ਹਾਂ ਨੂੰ ਡਿਪੋਰਟ ਦੀਆਂ ਚਿੱਠੀਆਂ ਆ ਗਈਆਂ ਸੀ ਕਿ ਕੰਟਰੀ ਆਊਟ ਕਰ ਦਿੱਤਾ, ਉਹ ਬੰਦਿਆਂ ਨੇ ਦੁਬਾਰਾ ਅਪਲਾਈ ਕੀਤੇ, ਉਹ ਪੂਰੀ ਫੈਮਿਲੀ ਦੇ ਵੀਜ਼ੇ ਲੱਗੇ। ਇਹ ਸਾਧ ਸੰਗਤ, ਗੁਰੂ ਕੀ ਨਹੀਂ ਕਰ ਸਕਦਾ? ਸਭ ਕੁਝ ਹੋ ਜਾਂਦਾ ਜੇ ਭਾਵਨਾ ਹੋਵੇ, ਭਾਵਨਾ ਹੋਵੇ, ਵਿਸ਼ਵਾਸ ਹੋਵੇ, ਫਿਰ ਜੋ ਮੰਗੋ ਮਿਲਦਾ। ਲਿਖ ਕੇ ਦਿੱਤਾ ਕਿ ਜੋ ਮੰਗੈ ਠਾਕੁਰ ਆਪਣੇ, ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ। ਪੜੋ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇ ਸੋ ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ। ਪਰ ਉਹਦੇ ਵਾਸਤੇ ਨਾਮ ਜਪਣਾ ਪੈਂਦਾ, ਭਾਵਨਾ ਬਣਾਉਣੀ ਪੈਂਦੀ, ਸੇਵਾ ਕਰਨੀ ਪੈਂਦੀ। ਗੁਰ ਸੇਵਾ ਤੇ ਸੁੱਖ ਉਪਜੈ, ਫਿਰ ਦੁੱਖ ਨਾ ਕੱਟਿਆ। ਮੈਨੂੰ ਲੋਕ ਸਵਾਲ ਕਰਦੇ, ਅਸੀਂ ਉੱਥੇ ਗਏ ਭਾਈ ਸਾਹਿਬ, ਸਾਡੀ ਤਾਂ ਅਰਦਾਸ ਪੂਰੀ ਨਹੀਂ ਹੋਈ, ਅਸੀਂ ਉੱਥੇ ਗਏ। ਮੈਂ ਉਹਨਾਂ ਨੂੰ ਕਿਹਾ ਕਿਵੇਂ ਜਾਂਦੇ ਹੋ, ਕਿੰਨੇ ਵਜੇ ਗਏ ਸੀ? ਕਹਿੰਦੇ ਲੈ 10 ਵਜੇ ਗਏ ਸੀ। ਅੱਛਾ 10 ਵਜੇ ਤੁਸੀਂ ਆਪਣੀਆਂ ਨੀਂਦਾਂ ਵੀ ਚੰਗੀ ਤਰ੍ਹਾਂ ਪੂਰੀਆਂ ਕਰੋ, 10 ਵਜੇ ਉੱਠ ਕੇ ਜਾਓ। ਇਹ ਕੋਈ ਆਫਿਸ ਹੈ ਜਿੱਥੇ 10 ਵਜੇ ਆਫਿਸ ਖੁੱਲ੍ਹਣਾ? 6 ਵਜੇ ਤੋਂ ਬਾਅਦ ਤਾਂ ਵਾਤਾਵਰਨ ਵਿੱਚ ਜਿਹੜਾ ਐਟਮੋਸਫੇਅਰ ਪੂਰਾ ਵਾਤਾਵਰਨ ਹੈ, ਉਹਦੇ ਵਿੱਚ ਵੇਵਸ ਘੁਲ ਜਾਂਦੀਆਂ ਲੋਕਾਂ ਦੀਆਂ, ਵਾਈਬ੍ਰੇਸ਼ਨ। 6 ਵਜੇ ਤੋਂ ਬਾਅਦ ਤਾਂ ਤੁਸੀਂ ਪਾਠ ਕਰਕੇ ਵਿਖਾਓ, ਤੁਹਾਡੀ ਸੁਰਤ ਨਹੀਂ ਜੁੜੇਗੀ 99%, 1%। ਕਿਉਂ? ਲੋਕ ਜਾਗ ਗਏ ਨੇ, ਲੋਕਾਂ ਦੀਆਂ ਵੇਵਸ, ਤਰੰਗਾਂ ਜਿਹਨੂੰ ਵਾਈਬ੍ਰੇਸ਼ਨ ਕਹਿੰਦੇ ਉਹ ਹਵਾ 'ਚ ਘੁਲ ਗਈ। ਤੁਹਾਨੂੰ ਵੀ ਕੋਈ ਯਾਦ ਕਰ ਰਿਹਾ ਹੈ, ਤੁਹਾਡੇ ਬਾਰੇ ਵੀ ਕੋਈ ਸੋਚ ਰਿਹਾ ਹੈ, ਤੁਸੀਂ ਵੀ ਕਿਸੇ ਨੂੰ ਕੋਈ ਸੁਨੇਹਾ ਦੇਣਾ ਹੈ, ਉਹ ਘੁਲਣਾ ਪਿਆ ਸਕਦਾ। ਉਹ ਤਰੰਗਾਂ ਨੇ ਸਾਨੂੰ ਟਿਕਣ ਨਹੀਂ ਦੇਣਾ। ਜੇ ਕੁਝ ਲੈਣਾ ਹੋਵੇ ਨੀਂਦਾਂ ਤਿਆਗਣੀਆਂ ਪੈਂਦੀਆਂ, ਅੰਮ੍ਰਿਤ ਵੇਲੇ ਉੱਠਣਾ ਪੈਂਦਾ ਹੈ। ਭਾਈ ਪਹਿਲੇ ਪਹਿਰ ਉੱਠ ਕੇ ਸੇਵਾ ਕਰਕੇ ਵੇਖ ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ। ਇਹਨੂੰ ਮਹਾਰਾਜ ਕਹਿੰਦੇ ਪਹਿਲੇ ਪਹਿਰੇ ਫੁੱਲੜਾ। 1 ਤੋਂ 3 ਵਜੇ ਉੱਠਣਾ ਜਰਾ, ਫਿਰ ਲਾ ਤਾਂ ਥੋੜੇ ਦਿਨ ਜਪ ਜਰਾ, ਫਿਰ ਕਿਹੜਾ ਕੰਮ ਦੇ ਉਠਾਲ ਉਹ ਚਾਹਵੇ ਤਾਂ ਸੁੱਤਿਆਂ ਨੂੰ ਵੀ ਦੇ ਦਿੰਦਾ, ਪਰ ਸਾਧ ਸੰਗਤ ਸਭ ਤੋਂ ਔਖਾ ਕੰਮ ਅੰਮ੍ਰਿਤ ਵੇਲੇ ਦੀ ਨੀਂਦ ਤਿਆਗਣਾ। ਮਿੱਠੀ ਨੀਂਦ ਆਉਂਦੀ ਹੈ, ਜਿਹਨੂੰ ਸਾਰੀ ਰਾਤ ਨੀਂਦ ਨਹੀਂ ਆਉਂਦੀ ਉਹਨੂੰ ਅੰਮ੍ਰਿਤ ਵੇਲੇ ਆ ਜਾਂਦਾ। ਮੈਂ ਰਾਤੀ ਵੀ ਕਿਹਾ, ਨੀਂਦ ਘਰ ਤੋਂ ਡਰਦੇ ਗੋਰੇ ਤੁਰੇ ਫਿਰਦੇ ਨਾ ਰਾਤ ਨੂੰ 12, 1, 1, 2, 2 ਵਜੇ ਤੱਕ ਘੁੰਮੀ ਜਾਂਦੇ, ਇਹਨਾਂ ਨੂੰ ਘਰ ਜਾਣ ਤੋਂ ਡਰ ਲੱਗਦਾ, ਤੜਕੇ ਜਾ ਇਹਨਾਂ ਨੂੰ ਵੀ ਨੀਂਦ ਆ ਜਾਂਦੀ। ਹਰ ਬੰਦੇ ਨੂੰ ਤੜਕੇ ਨੀਂਦ ਪਿਆਰੀ ਹੈ। ਸਭ ਤੋਂ ਮਿੱਠੀ ਨੀਂਦ ਅੰਮ੍ਰਿਤ ਵੇਲੇ ਦੀ ਨੀਂਦ ਹੈ, ਸਵੇਰ ਦੀ। ਕਈ ਵਾਰ ਅਲਾਰਮ ਲਾ ਕੇ ਸੌਂਦੇ ਹੋ ਤਾਂ ਬੰਦਾ ਜਦੋਂ ਅਲਾਰਮ ਵੱਜਦਾ ਨਾ ਕਹਿੰਦਾ ਚੱਲ 5 ਮਿੰਟ ਹੋਰ, ਉਹਦੇ ਪਤਾ ਲੱਗਦਾ 7 ਵੱਜ ਜਾਂਦੇ, ਫਿਰ ਰੌਲੇ ਪੈ ਜਾਂਦੇ। 5 ਮਿੰਟ ਕਹਿ ਕੇ ਆਪੇ ਬੰਦ ਕਰ ਦਿੰਦਾ, ਆਪੇ ਅਲਾਰਮ। ਸਭ ਤੋਂ ਔਖਾ ਕੰਮ ਹੈ। ਜੇ ਕੋਈ ਅੰਮ੍ਰਿਤ ਵੇਲੇ ਦੀ ਨੀਂਦ ਤਿਆਗ ਕੇ ਜਪੇ, ਭਾਈ ਸਭ ਕੁਝ ਮਿਲਦਾ ਹੈ। ਅੰਮ੍ਰਿਤ ਵੇਲੇ ਦਾਤਾਂ ਵੰਡੀਆਂ ਜਾਂਦੀਆਂ ਨੇ। ਸਤਿਗੁਰ ਕਿਰਪਾ ਬਖਸ਼ਿਸ਼ ਕਰਨ, ਅੰਮ੍ਰਿਤ ਵੇਲੇ ਉੱਠੋ, ਨਾਮ ਜਪੋ, ਬਾਣੀ ਪੜੋ, ਵਿਸ਼ਵਾਸ ਰੱਖੋ, ਜੋ ਮੰਗ ਲਓਗੇ ਉਹ ਮਿਲਦਾ। ਕਿਹੜੀ ਚੀਜ਼ ਹੈ ਜਿਹੜੀ ਨਹੀਂ ਮਿਲਦੀ?
ਜੋ ਭਾਗਾਂ 'ਚ ਨਹੀਂ ਲਿਖਿਆ, ਉਹ ਵੀ ਗੁਰੂ ਲਿਖਣ ਦੀ ਸਮਰੱਥਾ ਰੱਖਦਾ ਹੈ। ਇਹ ਗੁਰੂ ਦੀ ਵਡਿਆਈ ਹੈ। ਮੇਰੇ ਇੱਕ ਸੱਜਣ ਨੇ, ਮੈਂ ਨੈੱਟ ਉੱਤੇ katha ਪਾਈ ਹੈ, ਬੈਂਕ ਵਿੱਚ ਮੈਨੇਜਰ ਸੀ, ਹੁਣ ਉਹ ਉਹ ਤੋਂ ਵੀ ਵੱਡੇ ਅਹੁਦੇ ਉੱਤੇ ਹੈ, ਉਹਦੇ ਥੱਲੇ ਨੇ ਕਈ ਬੈਂਕਾਂ। ਉਹਦੀ ਵਾਈਫ ਕਾਲਜ ਵਿੱਚ ਪ੍ਰੋਫੈਸਰ ਹੈ, ਪੜ੍ਹੇ ਲਿਖੇ ਸੀ। 8 ਸਾਲ ਉਹਨਾਂ ਦੇ ਔਲਾਦ ਹੀ ਨਹੀਂ ਹੋਈ, 8 ਸਾਲ। ਅਰਦਾਸਾਂ ਬੇਨਤੀਆਂ ਕਰਾਉਂਦੇ ਵੀ ਰਹੇ, ਸੇਵਾ ਵੀ ਕਰਦੇ ਰਹੇ, ਪਰ ਦੁਬਿਧਾ ਸੀ ਮਨ 'ਚ। ਪਤਾ ਕੀ, ਜਿੱਥੇ ਕਿਸੇ ਨੇ ਕਿਹਾ ਉੱਥੇ ਚਲੇ ਗਏ, ਜਿੱਥੇ ਕਿਸੇ ਨੇ ਕਿਹਾ ਉੱਥੇ ਚਲੇ ਗਏ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਦੁਬਿਧਾ। ਵੀ ਇੱਥੇ ਵੀ ਮੰਗ ਲਿਆ, ਹੋਰ ਕਿਤੇ ਵੀ ਅਰਦਾਸ ਕਰਾ ਲਈ, ਉੱਥੇ ਵੀ ਸੁੱਖਣਾ ਸੁੱਖ ਲਈ, ਜੋਗੀ ਪੀਰ ਦੇ ਵੀ ਸਿੱਖ ਲਈ, ਫਲਾਨੇ ਪੀਰ ਦੇ ਵੀ ਸੁੱਖ ਲਈ, ਸਿੱਖ ਕਈ ਥਾਂ ਤੇ ਸੁੱਖ ਲਈ। ਅੱਛਾ, ਕਈ ਵਾਰ ਘਰ ਦੇ ਘੱਟ ਸੁੱਖਦੇ ਆ, ਭੂਆ ਮਾਸੀਆਂ ਜ਼ਿਆਦਾ ਸੁੱਖੀ ਜਾਂਦੀਆਂ। ਉਹ ਐਵੇਂ ਤੁਹਾਨੂੰ ਕੋਈ, ਮੈਂ 11 ਕਿਲੋ ਲੱਡੂ ਸੁੱਖੇ ਹੋਆ ਬਾਬੇ ਦੇ, ਤੈਨੂੰ ਕਿਹਨੇ ਕਿਹਾ ਸੁੱਖਣ ਵਾਸਤੇ? ਐਵੇਂ ਆਪਣਾ ਕੋਲ ਉਹਨੇ ਕੋਲ ਸਾਡਾ ਅਸੀਂ ਉੱਥੇ ਲੈ ਕੇ ਜਾਣਾ, ਮੈਂ ਜਗ੍ਹਾ ਤੇ ਮੱਥਾ ਟਿਕਾਉਣਾ ਸੁੱਖਿਆ ਹੋਇਆ। ਬਾਅਦ ਵਿੱਚ ਕਈਆਂ ਨੇ ਤੁਹਾਨੂੰ ਕਹਿਣ ਲੱਗ ਪੈਣਾ। ਹਾਂ, ਇੱਕ ਤੇ ਵਿਸ਼ਵਾਸ, ਇੱਕ ਗੁਰੂ ਤੇ ਭਰੋਸਾ। ਗੁਰੂ ਨੇ ਲਿਖ ਕੇ ਦਿੱਤਾ, ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨੈਕ ਨਾ ਆਨੈ, ਪੂਰਨ ਪ੍ਰੇਮ ਪ੍ਰਤੀਤ ਸਜੈ ਬ੍ਰਤ ਗੋਰ ਮੜੀ ਮਠ ਭੂਲ ਨਾ ਮਾਨੈ। ਭੁੱਲ ਕੇ ਵੀ ਉਹਨਾਂ ਚੀਜ਼ਾਂ ਨੂੰ ਗੁਰੂ ਕੋਲੋਂ ਮੰਗੋ। ਫਿਰ ਜਦੋਂ ਇੱਕ ਥਾਂ ਤੇ ਵਿਸ਼ਵਾਸ ਰੱਖੋ, ਫਿਰ ਜੋ ਮੰਗ ਲਓਗੇ ਉਹ ਮਿਲਦਾ ਹੈ। ਨਹੀਂ ਤਾਂ ਲੋਕ ਵਹਿਮਾਂ ਭਰਮਾਂ। ਉਹ ਮੈਨੇਜਰ ਤੇ ਉਹਦੀ ਵਾਈਫ ਇੱਕ ਦਿਨ ਫੋਨ ਕਰਕੇ ਰੋਣ ਲੱਗ ਪਏ। ਮੈਂ ਉਹਨੂੰ ਕਿਹਾ, ਰੋਂਦੇ ਕਿਉਂ? ਉਹਨੇ ਆਪਣੇ ਘਰ ਵਾਲੀ ਨੂੰ ਫੋਨ ਫੜਾ ਦਿੱਤਾ। ਉਹ ਪ੍ਰੋਫੈਸਰ ਆ ਕੁੜੀ, ਉਹ ਵੀ ਰੋਵੇ। ਮੈਂ ਉਹਨੂੰ ਕਿਹਾ, ਬੇਟੇ, ਰੋਈਦਾ ਥੋੜ੍ਹੀ ਹੁੰਦਾ, ਦੱਸੋ ਕੀ ਗੱਲ? ਕਹਿੰਦੀ, ਬਾਬਾ ਜੀ, ਹੁਣ ਤਾਂ ਮਿਹਣੇ ਮਾਰਨ ਲੱਗ ਪਏ ਸ਼ਰੀਕੇ ਵਾਲੇ। ਮੈਂ, ਕਾਹਦੇ ਮਿਹਣੇ? ਕਹਿੰਦੀ, ਹੁਣ ਸਾਡੀ ਤਨਖਾਹ ਵੱਲ ਵੇਖਦੇ ਆ ਕਿ 60,000 ਇਹ ਲੈਂਦੀ ਹੈ, ਪੜ੍ਹਾਉਂਦੀ ਹੈ, 60-65 ਹਜ਼ਾਰ ਘਰ ਵਾਲਾ ਲੈਂਦਾ, ਲੱਖ ਸਵਾ ਲੱਖ ਰੁਪਈਆ ਇਹਨਾਂ ਨੂੰ ਤਨਖਾਹ ਆਉਂਦੀ, ਕਿਹਦੇ ਲਈ? ਇਹਨਾਂ ਦੇ ਘਰ ਔਲਾਦ ਲੂਤ ਹੋਈ, ਕਿਹਦੇ ਲਈ ਇੰਨਾ ਪੈਸਾ? ਕਹਿੰਦੀ, ਏਦਾਂ ਗੱਲਾਂ ਕਰਦੇ ਸੀ। ਅਸੀਂ ਇੰਨੀ ਪੜ੍ਹਾਈ ਕੀਤੀ, ਪੜ੍ਹੇ ਲਿਖੇ, ਮਿਹਨਤ ਕੀਤੀ, ਉਹ ਨਹੀਂ ਕੋਈ ਵੇਖ ਰਿਹਾ। ਹੁਣ ਸਾਡੇ ਪੈਸਿਆਂ ਵੱਲ ਵੀ ਇੰਨੀ ਤਨਖਾਹ ਲੈਂਦੇ ਸਭ। ਤਾਂ ਮੈਂ ਉਹਨੂੰ ਕਿਹਾ, ਕੋਈ ਨਹੀਂ, ਸਭ ਕੁਝ ਗੁਰੂ ਕੋਲੋਂ ਮਿਲਦਾ ਹੈ। ਅਸਲ ਵਿੱਚ ਇਹ ਹੈ, ਅਰਦਾਸ ਹੀ ਉਦੋਂ ਹੁੰਦੀ ਹੈ ਜਦੋਂ ਦੁਨੀਆ ਮਿਹਣੇ ਮਾਰਨ ਲੱਗ ਪਏ। ਉਸ ਤੋਂ ਪਹਿਲਾਂ ਅੰਦਰੋਂ ਅਰਦਾਸ ਵੀ ਨਹੀਂ ਨਿਕਲਦੀ। ਜਦੋਂ ਲੋਕੀ ਮਿਹਣੇ ਮਾਰਨ ਲੱਗ ਪੈਣ ਨਾ, ਉਦੋਂ ਅਰਦਾਸ ਅੰਦਰੋਂ ਹੁੰਦੀ। ਮੈਂ ਕਿਹਾ, ਚਲੋ ਉੱਥੇ ਦਰਬਾਰ ਸਾਹਿਬ ਅਰਦਾਸ ਕਰਕੇ ਉਹ ਆ ਗਿਆ। ਗੁਰੂ ਰਾਮਦਾਸ ਮਹਾਰਾਜ ਚਰਨਾਂ 'ਚ ਅਰਦਾਸ ਬੇਨਤੀ ਵੀ ਕਰਵਾਈ, ਸੇਵਾ ਕੀਤੀ। ਫਿਰ ਬਾਬਾ ਬੁੱਢਾ ਸਾਹਿਬ ਦੇ ਗਏ, ਉੱਥੋਂ ਅਰਦਾਸ ਕਰਾਈ ਤੇ ਬਾਬਾ ਬੁੱਢਾ ਸਾਹਿਬ ਦੀ ਜਾਮਨੀ ਪਵਾ ਕੇ ਮੈਂ ਕਿਹਾ, ਹੁਣ ਨਹੀਂ ਕਿਸੇ ਜਗ੍ਹਾ ਤੇ ਪੁੱਛਣਾ। ਜੇ ਤੁਹਾਨੂੰ ਕੋਈ ਰਿਸ਼ਤੇਦਾਰ ਕਵੇ ਅਸੀਂ ਸੁੱਖਣਾ ਸੁੱਖੀ, ਉੱਥੇ ਮੱਥਾ ਟਿਕਾਉਣਾ, ਉੱਥੇ ਪੰਜ ਚੌਂਕੀਆਂ, ਚਾਰ ਚੌਂਕੀਆਂ, ਕਿਤੇ ਨਹੀਂ ਜਾਣਾ। ਬਸ।